ਡਾਕਟਰ ਹਰਸ਼ਿੰਦਰ ਕੌਰ ਜੀ, ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਦੋਹਤੀ ਹਨ, ਯੂਐਨ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਬੁਲਾਇਆ ਗਿਆ ਤੇ ਉੱਥੇ ਇੱਕ ਦਾਗ ਲੱਗਿਆ ਹੋਇਆ ਸੀ, ਜੋ ਵਿਸ਼ਵ ਪੱਧਰ ਤੇ ਇਹ ਦਾਗ ਸੀ ਕਿ ਪੰਜਾਬੀ ਜਿਹੜੇ ਨੇ ਉਹ ਸਭ ਤੋਂ ਵੱਧ ਆਪਣੀਆਂ ਧੀਆਂ ਨੂੰ ਮਾਰਦੇ ਨੇ ਕੁੱਖ ਦੇ ਵਿੱਚ। ਤਾਂ ਜੋ ਬੀਬੀ ਹਰਸ਼ਿੰਦਰ ਕੌਰ ਸੀ, ਉਸ ਨੇ ਇਸ ਗੱਲ ਦਾ ਵਿਰੋਧ ਕੀਤਾ, ਉਹਨਾਂ ਨੇ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਕਿਹਾ ਕਿ ਸਭ ਤੋਂ ਜ਼ਿਆਦਾ ਤਾਂ ਚੀਨ ਦੇ ਲੋਕ ਧੀਆਂ ਨੂੰ, ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰਦੇ ਨੇ ਔਰ ਉਸ ਤੋਂ ਬਾਅਦ ਹੋਰ ਕੋਈ ਰਾਜੇ ਵੀ ਹੈਗੇ ਨੇ, ਜਿਸ ਤਰ੍ਹਾਂ ਰਾਜਸਥਾਨ ਹੋ ਗਿਆ। ਪਰ ਉਹਨਾਂ ਨੇ ਇਸ ਗੱਲ ਦੇ ਵਿੱਚ ਭਾਰਤ ਦਾ ਕਿਧਰੇ ਵੀ ਨਾਮ ਨਹੀਂ ਲਿਆ। ਜਿਹੜੇ ਹੋਰ ਭਾਰਤ ਦੇ ਲੋਕ ਬੈਠੇ ਸਨ, ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ, ਤਾਂ ਉਹਨਾਂ ਨੇ ਧਮਕੀ ਦਿੱਤੀ ਕਿ ਤੁਸੀਂ ਏਅਰਪੋਰਟ ਤੇ ਚੱਲੋ ਇੰਡੀਆ ਦੇ ਵਿੱਚ, ਦਿੱਲੀ ਦੇ ਵਿੱਚ, ਤੇ ਉੱਥੇ ਹਵਾਈ ਜਹਾਜ਼ ਤੇ ਉਤਰਨ ਤੋਂ ਪਹਿਲਾਂ ਤੁਹਾਨੂੰ ਗ੍ਰਿਫਤਾਰ ਕਰਵਾ ਦੇਵਾਂਗੇ। ਪਰ ਇਹ ਗੱਲ ਹਿਊਮਨ ਰਾਈਟਸ ਦੇ ਕੁਝ ਵਿਚਾਰਵਾਨਾਂ ਨੇ ਸੁਣ ਲਈ ਅਤੇ ਬੀਬੀ ਜੀ ਨੂੰ ਉਹਨਾਂ ਨੇ ਇੱਕ ਕਾਰਡ ਦਿੰਦਿਆਂ ਹੋਇਆਂ ਕਿਹਾ, ਆ ਰੱਖ ਲਓ ਆਪਣੇ ਕੋਲ, ਜੇ ਕਦੇ ਤੁਹਾਡੇ ਉੱਪਰ ਕੋਈ ਕਿਸੇ ਤਰ੍ਹਾਂ ਦੀ ਮੁਸੀਬਤ ਆਵੇ ਤਾਂ ਤੁਸੀਂ ਸਾਨੂੰ ਈਮੇਲ ਕਰ ਲੈਣਾ, ਫੋਨ ਕਰ ਲੈਣਾ। ਤੋ ਸਾਧ ਸੰਗਤ ਜੀ, ਬੀਬੀ ਹਰਸ਼ਿੰਦਰ ਕੌਰ ਜੀ ਦੇ ਪਿੰਡ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਪੁਲਿਸ ਨੇ ਕਈ ਚੱਕਰ ਮਾਰ ਲਏ ਸਨ ਤੇ ਉਹਨਾਂ ਦੇ ਉੱਪਰ ਘੇਰਾ ਵੱਧਦਾ ਜਾ ਰਿਹਾ ਸੀ। ਫਿਰ ਇੱਕ ਦਿਨ ਬੀਬੀ ਹਰਸ਼ਿੰਦਰ ਕੌਰ ਜੀ ਨੇ ਹਿਊਮਨ ਰਾਈਟਸ ਨੂੰ ਈਮੇਲ ਕੀਤਾ ਅਤੇ ਸਾਰੀ ਆਪਣੀ ਜਿਹੜੀ ਮਨ ਦੀ ਗੱਲ ਸੀ ਉਹ ਉਹਨਾਂ ਨੇ ਉੱਥੇ ਲਿਖ ਦਿੱਤੀ। ਤੋ ਸਾਧ ਸੰਗਤ ਜੀ, ਉਹ ਫਿਰ ਉੱਥੋਂ ਯੂਐਨ ਤੋਂ ਇੱਕ ਸੰਦੇਸ਼ ਆਇਆ। ਉਦੋਂ ਪ੍ਰਧਾਨ ਮੰਤਰੀ ਦੇਸ਼ ਦੇ ਡਾਕਟਰ ਮਨਮੋਹਨ ਸਿੰਘ ਜੀ ਸਨ ਤੇ ਸਵੇਰ ਤੱਕ ਉਹ ਸਾਰਾ ਘੇਰਾ ਚੁੱਕਿਆ ਗਿਆ ਤੇ ਬੱਤੀ ਪੇਜਾਂ ਦਾ ਇੱਕ ਲੇਖ ਲਿਖਿਆ ਹੋਇਆ ਆਇਆ ਤੇ ਉਹਨਾਂ ਨੇ ਮੁਆਫੀ ਵੀ ਮੰਗੀ। ਤੋ ਕਹਿਣ ਤੋਂ ਭਾਵ ਇਹ ਹੈ, ਡਾਕਟਰ ਹਰਸ਼ਿੰਦਰ ਕੌਰ ਨੇ ਪੰਜਾਬੀਆਂ ਦੇ ਮੱਥੇ ਦੇ ਉੱਪਰ ਇਹ ਜਿਹੜਾ ਦਾਗ ਲੱਗਿਆ ਸੀ ਕਿ ਸਭ ਤੋਂ ਜ਼ਿਆਦਾ ਕੁੱਖ ਦੇ ਵਿੱਚ ਬੱਚੀਆਂ ਨੂੰ ਪੰਜਾਬੀ ਲੋਕ ਮਾਰਦੇ ਨੇ, ਉਹ ਦਾਗ ਜਿਹੜਾ ਹੈ ਬੀਬੀ ਹਰਸ਼ਿੰਦਰ ਕੌਰ ਨੇ ਸਦਾ ਲਈ ਹਟਾ ਦਿੱਤਾ। ਤੋ ਇਸ ਤਰ੍ਹਾਂ ਸਾਧ ਸੰਗਤ ਜੀਓ, ਕਦੇ ਧਰਮ ਵਾਸਤੇ, ਕਦੇ ਕੌਮ ਵਾਸਤੇ, ਕਦੇ ਪੰਥ ਵਾਸਤੇ ਸਾਨੂੰ ਚੰਗੇ ਕਰਮ ਕਰਦੇ ਰਹਿਣਾ।